The Sunday Show ਵਿੱਚ ਦੇ ਇਸ ਤੀਸਰੇ ਪੜਾਅ ਦੇ ਵਿੱਚ ਸਵਾਗਤ ਹੈ। ਅਸੀਂ ਚਲੰਤ ਮਾਮਲੇ ਦੇ ਵਿੱਚ ਦਾਖਲ ਹੋਏ ਹਾਂ। ਸੋ ਗਿੱਲ ਸਾਹਿਬ, ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ, ਉਹਨਾਂ ਨੇ ਅਸਤੀਫਾ ਦਿੱਤਾ। ਉਹਨਾਂ ਨੇ ਜਾਂਦਾ ਜਾਂਦਾ ਜਿਹੜਾ ਇੱਕ ਬਿਆਨ ਦਿੱਤਾ ਵੀ ਮੈਂ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਆ, ਉਹਨਾਂ ਨੂੰ ਮੈਂ ਪਸੰਦ ਨਹੀਂ ਸੀਗਾ। ਔਰ ਇਹ ਇੱਕ ਬੜੀ ਵੱਡੀ ਗੱਲ ਹੈ, ਕਿਉਂਕਿ ਜਿਹੜਾ ਸੰਵਿਧਾਨਕ ਮੁਖੀ ਜਿਹੜਾ ਉਹ ਰਾਜਪਾਲ ਹੁੰਦਾ ਸੂਬੇ ਦਾ, ਔਰ ਉਹਦੇ ਨਾਲ ਇਸ ਤਰ੍ਹਾਂ ਦੀ ਟਕਰਾਅ ਵਾਲੀਆਂ ਸਥਿਤੀਆਂ ਜਿਸ ਤਰ੍ਹਾਂ ਦੀਆਂ ਪਿਛਲੇ ਸਮੇਂ ਦੇ ਵਿੱਚ ਬਣੀਆਂ, ਉਹਨੂੰ ਲੈ ਕੇ ਇਸ ਅਹੁਦੇ ਦੀ ਜਿਹੜੀ ਗਰਿਮਾ ਹੈ ਉਹਦੇ ਤੇ ਵੀ ਬਹੁਤ ਅਸਰ ਪਿਆ। ਔਰ ਹੁਣ ਇੱਕ ਹੋਰ ਚਰਚਿਤ ਸ਼ਖਸੀਅਤ ਜਿਹੜੀ ਹੈ ਉਹਨੂੰ ਪੰਜਾਬ ਦੀ ਵਾਗਡੋਰ ਜਿਹੜੀ ਹੈ ਸੌਂਪੀ ਗਈ ਹੈ ਇਸ ਮੁਖੀ ਵਜੋਂ। ਸੋ ਕਿਵੇਂ ਦੇਖਦੇ ਹੋ ਜੀ ਇਸ ਨਵੀਂ ਤਬਦੀਲੀ ਨੂੰ?
ਭੰਮ ਸਾਹਿਬ, ਇਹ ਦਰਅਸਲ ਜਿਹੜਾ ਗਵਰਨਰਸ ਦਾ ਬਦਲਣਾ ਜਾਂ ਗਵਰਨਰ ਦਾ ਜਿਹੜਾ ਰੋਲ ਹੈ, ਜਿਸ ਤਰ੍ਹਾਂ ਉਸ ਦਾ ਰਾਜਨੀਤੀਕਰਨ ਹੋਇਆ
ਜੀ,
ਚਲੋ ਇਹ ਨਹੀਂ ਆਪਾਂ ਕਹਿ ਸਕਦੇ ਕਿ ਹੁਣ ਹੀ ਹੋਇਆ, ਪਹਿਲਾਂ ਵੀ ਇਹ ਕੰਮ ਇਸ ਤਰ੍ਹਾਂ ਚੱਲਦਾ ਰਿਹਾ ਹੈ।
ਹੁੰਦਾ ਰਿਹਾ,
ਜਿਹੜੇ ਗਵਰਨਰਸ ਨੇ ਖਾਸ ਤੌਰ ਤੇ ਜਦੋਂ ਪੰਜਾਬ ਦੇ ਡਿਸਟਰਬਡ ਇੱਕ ਜਦੋਂ ਪੀਰੀਅਡ ਚੱਲਦਾ ਸੀ, ਉਦੋਂ ਜਿਹੜੇ ਗਵਰਨਰ ਸੀ ਉਹ ਇੱਕ ਵੱਡਾ ਰਾਜਨੀਤਿਕ ਰੋਲ ਪੰਜਾਬ ਦੇ ਵਿੱਚ ਉਹਨਾਂ ਸਮਿਆਂ ਦੇ ਦੌਰਾਨ ਵੀ ਨਿਭਾਉਂਦੇ ਆਏ ਹੈ ਹੋਰ ਸੂਬਿਆਂ ਦੇ ਵਿੱਚ ਵੀ ਦੇਖੋ, ਪਰ ਜੋ ਸੰਵਿਧਾਨ ਜੋ ਕਹਿੰਦਾ ਉਹ ਇੱਕ ਫਿਗਰ ਹੈਡ ਹੈ ਜਿਹੜਾ ਗਵਰਨਰ, ਉਸ ਤਰ੍ਹਾਂ ਦੀ ਜਿਹੜੀ ਪੋਸਟ ਹੈ ਉਹ ਕੋਈ ਐਕਟਿਵਲੀ ਰਾਜਨੀਤੀ ਦੇ ਵਿੱਚ ਦਖਲ ਨਹੀਂ ਦੇ ਸਕਦਾ, ਕਿਉਂਕਿ ਉਹ ਇੱਕ ਇਲੈਕਟਡ ਬਾਡੀ ਨਹੀਂ, ਉਹ ਕੰਮ ਚੀਫ ਮਿਨਿਸਟਰ ਦਾ ਹੈ।
ਜੀ।
ਪਰ ਉਸ ਦਾ ਜਿਹੜਾ ਕੰਮ ਹੈ ਉਹ ਕੇਂਦਰ ਦੀਆਂ ਅੱਖਾਂ ਤੇ ਕੰਨ ਹੈ ਸੂਬਿਆਂ ਦੇ ਵਿੱਚ ਇੱਕ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਦੇ ਵਿੱਚ ਇੱਕ ਪੁਲ ਦਾ ਕੰਮ ਕਰਨਾ।
ਜੀ।
ਪਰ ਸੰਵਿਧਾਨ ਇਹ ਵੀ ਕਹਿੰਦਾ ਹੈ ਕਿ ਜਿਹੜਾ ਗਵਰਨਰ ਹੈ ਉਹ ਕੋਈ ਕੇਂਦਰ ਸਰਕਾਰ ਦਾ ਏਜੰਟ ਨਹੀਂ ਉਹ ਇੱਕ ਇੰਡੀਪੈਂਡੈਂਟ ਕਨਸਟੀਟਿਊਸ਼ਨਲ ਆਫਿਸ ਹੈ ਤੇ ਬੜਾ ਉੱਚਾ ਤੇ ਰਿਸਪੈਕਟਡ ਕਨਸਟੀਟਿਊਸ਼ਨਲ ਆਫਿਸ ਹੈ
ਜੀ, ਜੀ।
ਸੋ ਉਸ ਦਾ ਜਿਹੜਾ ਇੰਡੀਪੈਂਡੈਂਟਲੀ ਐਕਟ ਕਰਨਾ ਤੇ ਸੰਵਿਧਾਨ ਦੀ ਭਾਵਨਾ ਦੇ ਅੰਤਰਗਤ ਜਿਹੜਾ ਉਸ ਦਾ ਕੰਮ ਕਰਨਾ ਉਹ ਬੜਾ ਜ਼ਰੂਰੀ ਹੈ। ਉਸ ਤਰ੍ਹਾਂ ਦਾ ਜਿਹੜਾ ਕੰਡਕਟ ਹੈ ਇੱਕ ਗਵਰਨਰ ਦਾ ਚਾਹੀਦਾ ਹੈ। ਪਰ ਹਾਲ ਹੀ ਦੇ ਸਾਲਾਂ ਦੇ ਵਿੱਚ ਦੇਖਣ ਨੂੰ ਕੀ ਮਿਲਿਆ ਕਿ ਜਿੱਥੇ ਵੀ ਆਪੋਜੀਸ਼ਨ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਸਰਕਾਰਾਂ ਤੇ ਚੁਣੇ ਹੋਏ ਮੁੱਖ ਮੰਤਰੀਆਂ ਨੂੰ ਪਰੇਸ਼ਾਨ ਕਰਨ ਦੇ ਵਾਸਤੇ ਗਵਰਨਰ ਅਪਾਇੰਟ ਕੀਤੇ ਜਾ ਰਹੇ ਨੇ। ਚਾਹੇ ਉਹ ਕੇਰਲਾ ਦੇ ਗਵਰਨਰ ਹੋਣ ਆਰਿਫ ਸਾਹਿਬ, ਉਹ ਜਿਸ ਤਰ੍ਹਾਂ ਦਾ ਐਕਟਿਵ ਤੇ ਇੱਕ ਤਰ੍ਹਾਂ ਲੀਡਰ ਆਫ ਆਪੋਜੀਸ਼ਨ ਵਾਲਾ ਰੋਲ ਉਹ ਨਿਭਾ ਰਹੇ ਆ ਕੇਰਲਾ ਦੇ ਵਿੱਚ ਕਮਿਊਨਿਸਟ ਸਰਕਾਰ ਦੇ ਖਿਲਾਫ, ਉਹ ਵੀ ਅਜਿਹਾ ਗਵਰਨਰ ਦਾ ਕਦੇ ਰੋਲ ਦੇਖਣ ਨੂੰ ਨਹੀਂ ਮਿਲਿਆ।
ਜੀ ਹੂੰ ਹੂੰ
ਜਿਸ ਤਰ੍ਹਾਂ ਉਹ ਇਲਾਕਿਆਂ ਦੇ ਵਿੱਚ ਦੌਰੇ ਕਰਦੇ ਆ ਤੇ ਉੱਥੇ ਜੇ ਕੋਈ ਉਹਨਾਂ ਦਾ ਵਿਰੋਧ ਕੋਈ ਪਾਰਟੀ ਦਾ ਕਾਰਕੁਨ ਕਰ ਦਿੰਦਾ ਹੈ ਤੇ ਉੱਥੇ ਬਹਿ ਕੇ ਉਹ ਧਰਨਾ ਲਾ ਦਿੰਦਾ ਹੈ ਗਵਰਨਰ।
ਹੂੰ
ਇਸੇ ਤਰ੍ਹਾਂ ਜਗਦੀਪ ਧਨਖੜ ਜਿਹੜੇ ਸੀ, ਹੁਣ ਤਾਂ ਉਪ ਰਾਸ਼ਟਰਪਤੀ ਨੇ, ਪਹਿਲਾਂ ਉਹ ਬੰਗਾਲ ਦੇ ਗਵਰਨਰ ਸੀ, ਉਹਨਾਂ ਦਾ ਤੇ ਮਮਤਾ ਦੀਦੀ ਦਾ ਵੀ ਜਿਹੜਾ ਹੈ ਉਹ ਟਕਰਾਅ ਦੀ ਸਥਿਤੀ ਹਰ ਵੇਲੇ ਬਣੀ ਰਹਿੰਦੀ ਸੀ।
ਹੂੰ ਹੂੰ
ਉਹ ਵੀ ਬਿਆਨਬਾਜ਼ੀ ਜਿਹੜੀ ਹੈ ਉਹ ਸੂਬਾ ਸਰਕਾਰ ਦੇ ਖਿਲਾਫ, ਉਹਨਾਂ ਦੇ ਸੂਬਾ ਸਰਕਾਰ ਦੇ ਕੰਮਾਂ ਦੇ ਖਿਲਾਫ ਉਹ ਕਰਦੇ ਰਹਿੰਦੇ ਸੀ।
ਹੂੰ
ਇਸੇ ਤਰ੍ਹਾਂ ਬਨਵਾਰੀ ਲਾਲ ਪੁਰੋਹਿਤ ਤੇ ਜਿਹੜੇ ਸਾਡੇ ਇਨਕਲਾਬੀ,
ਇੱਕ ਹੋਰ ਰਾਜਪਾਲ ਜਿਹੜਾ ਨਵਾਂ ਪੱਛਮੀ ਬੰਗਾਲ ਦਾ, ਉਹਦੇ ਨਾਲ ਵੀ ਤਾਂ ਇਹੀ ਕਲੇਸ਼ ਹੈ ਜੀ।
ਉਹ ਹੋਣਾ ਹੀ ਹੈ ਭੰਮ ਸਾਹਿਬ।
ਹੂੰ
ਉਹ ਦਰਅਸਲ ਜਦੋਂ ਇੱਕ ਕਨਸਟੀਟਿਊਸ਼ਨਲ ਬਾਡੀ ਆਪਣਾ ਕਨਸਟੀਟਿਊਸ਼ਨਲ ਮੈਂਡੇਟ ਛੱਡ ਕੇ ਕੇਂਦਰ ਦੇ ਏਜੰਟ ਵਾਲਾ ਕੰਮ ਕਰੂ ਤਾਂ ਟਕਰਾਅ ਤਾਂ ਹੋਣਾ ਹੀ ਹੈ।
ਹੂੰ ਜੀ
ਕੇਂਦਰ ਤਾਂ ਰਹਿੰਦਾ ਹੀ ਟਕਰਾਅ ਵਾਲੀ ਮੁਦਰਾ ਦੇ ਵਿੱਚ ਹੈ।
ਹੂੰ
ਕੇਂਦਰ ਤਾਂ ਖੁੱਲ੍ਹੇ ਤੌਰ ਤੇ ਕਹਿੰਦਾ ਹੈ ਕਿ ਆਪੋਜੀਸ਼ਨ ਮੁਕਤ ਭਾਰਤ ਸਾਨੂੰ ਚਾਹੀਦਾ।
ਹੂੰ ਜੀ।
ਕੇਂਦਰ ਜਾਂ ਤਾਂ ਲੋਕਤੰਤਰ ਵਾਲੀ ਗੱਲ ਕਰੇ ਨਾ ਵੀ ਲੋਕਤੰਤਰ ਯੁਕਤ ਭਾਰਤ ਚਾਹੀਦਾ, ਉਹ ਤਾਂ ਕਹਿੰਦੇ ਨੇ ਵੀ ਲੋਕਤੰਤਰ ਜਿਹੜਾ ਹੈ ਕਾਂਗਰਸ ਮੁਕਤ ਭਾਰਤ, ਆਪੋਜੀਸ਼ਨ ਮੁਕਤ ਸਾਨੂੰ ਹਾਊਸ ਚਾਹੀਦਾ।
ਹੂੰ ਹੂੰ ਹੂੰ
ਜਦੋਂ ਆਪੋਜੀਸ਼ਨ ਦੇ 150 ਐਮਪੀਆਂ ਨੂੰ ਬਾਹਰ ਸੁਟਵਾ ਕੇ ਦੇਸ਼ ਦੇ ਵਿੱਚ ਮਹੱਤਵਪੂਰਨ ਕਾਨੂੰਨ ਪਾਸ ਕੀਤੇ ਜਾਣ ਤਾਂ ਇਹਦਾ ਮਤਲਬ ਆਪੋਜੀਸ਼ਨ ਮੁਕਤ ਹੀ ਚਾਹੀਦਾ ਤੁਹਾਨੂੰ।
ਹੂੰ ਬਿਲਕੁਲ।
ਕੋਈ ਜਿਹੜੀ ਆਵਾਜ਼ ਹੈ ਉਹ ਤੁਹਾਨੂੰ ਵਿਰੋਧੀ ਜਿਹੜਾ ਸੁਰ ਹੈ ਉਹ ਜਦ ਕੰਨਾਂ 'ਚ ਪੈਂਦਾ ਹੈ, ਉਹ ਹੋ ਬਰਦਾਸ਼ਤ ਕਰਨਾ ਮੁਸ਼ਕਲ ਹੋ ਜਾਂਦਾ।
ਹੂੰ
ਸੋ ਉਹ ਤਾਂ ਚਾਹੁੰਦੇ ਹੀ ਹੈ ਵੀ ਆਪੋਜੀਸ਼ਨ ਦੀਆਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਡੀਸਟੇਬਲਾਈਜ਼ ਕੀਤਾ ਜਾਵੇ।
ਹੂੰ ਹੂੰ
ਇਹ ਤਾਂ ਜਿਹੜਾ ਵਿਅਕਤੀ ਜੋ ਗਵਰਨਰ ਦੀ ਪੋਜੀਸ਼ਨ ਦੇ ਉੱਤੇ ਅਪੁਆਇੰਟ ਹੁੰਦਾ ਹੈ ਉਸ ਦੀ ਜ਼ਿੰਮੇਵਾਰੀ ਹੈ ਨਾ ਕਿ ਉਸਨੇ ਕੇਂਦਰ ਦਾ ਏਜੰਟ ਦੇ ਤੌਰ ਤੇ ਕੰਮ ਕਰਨਾ ਹੈ ਕਿ ਜਿਹੜਾ ਸੰਵਿਧਾਨਕ ਮੈਂਡੇਟ ਹੈ ਉਸ ਨੂੰ ਲਾਗੂ ਕਰਨਾ ਹੈ। ਫਿਰ ਇਹ ਗੱਲ ਹੈ ਕਿ ਜਿਹੜਾ ਨਹੀਂ ਏਜੰਟ ਬਣੂਗਾ ਉਸ ਦੀ ਛੁੱਟੀ ਕਰਤੀ ਜਾਊਗੀ, ਜਿਸ ਤਰ੍ਹਾਂ ਮਲਿਕ ਸਾਹਿਬ ਦੀ ਛੁੱਟੀ ਹੋਈ।
ਹੂੰ
ਜਿੰਨਾ ਚਿਰ ਤਾਂ ਉਹ ਪਹਿਲਾਂ ਸਰਕਾਰ ਦੇ ਬਲੂ ਆਈਡ ਬॉय ਰਹੇ, ਮਹੱਤਵਪੂਰਨ ਜ਼ਿੰਮੇਵਾਰੀਆਂ ਜੰਮੂ ਐਂਡ ਕਸ਼ਮੀਰ ਦਾ ਉਹਨਾਂ ਨੂੰ ਗਵਰਨਰ ਲਾਇਆ ਗਿਆ।
ਹੂੰ ਹੂੰ
ਜਦੋਂ ਉਹਨਾਂ ਨੇ ਸਰਕਾਰ ਜਦੋਂ ਨਿਕਲ ਗਏ, ਸਰਕਾਰ ਦੇ ਖਿਲਾਫ ਜਿਹੜੀ ਬਿਆਨਬਾਜ਼ੀ ਸ਼ੁਰੂ ਕੀਤੀ, ਉਹ ਕਿਸਾਨ ਅੰਦੋਲਨ ਦੇ ਉੱਤੇ ਉਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ, ਫਿਰ ਨਾਰਥ ਈਸਟ ਦੇ ਵਿੱਚ ਉਹਨਾਂ ਨੂੰ ਲਿਜਾਂਦਾ ਗਿਆ।
ਜੂਲੇ ਹੇਠੋਂ ਨਿਕਲ ਗਏ। ਹੂੰ
ਸੋ ਨਾਰਥ ਈਸਟ ਦੇ ਵਿੱਚ ਉਹ ਇੱਕ ਗਵਰਨਰ ਸੀਗੇ, ਉਦੋਂ ਉਹਨਾਂ ਨੇ ਕਿਸਾਨ ਅੰਦੋਲਨ ਦੇ ਦੌਰਾਨ ਸਿੱਧੀ ਸਰਕਾਰ ਦੀ ਨੁਕਤਾਚੀਨੀ ਤੇ ਪ੍ਰਧਾਨ ਮੰਤਰੀ ਦੀ ਸ਼ੁਰੂ ਕਰ ਦਿੱਤੀ।
ਹੂੰ
ਫਿਰ ਉਹਨਾਂ ਦੀ ਹੁਣ ਛੁੱਟੀ ਹੋ ਗਈ ਹੈ ਭੰਮ ਸਾਹਿਬ, ਉਹ ਘਰ ਇੱਕ ਆਪਣੇ ਇੱਕ ਕਮਰੇ ਦੇ ਫਲੈਟ ਦੇ ਵਿੱਚ ਬੈਠੇ ਨੇ।
ਬਿਲਕੁਲ। ਹੂੰ
ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਉਹਨਾਂ ਨੂੰ ਸਿਕਿਉਰਿਟੀ ਵੀ ਕੋਈ ਨਹੀਂ ਮਿਲ ਰਹੀ, ਹਾਲਾਂਕਿ 370 ਹਟਾਉਣ ਵਾਲੇ ਗਵਰਨਰ ਉਹ ਸੀਗੇ ਜੰਮੂ ਐਂਡ ਕਸ਼ਮੀਰ ਦੇ ਵਿੱਚ।
ਹੂੰ ਹੂੰ
ਸੋ ਇਸ ਤਰ੍ਹਾਂ ਜਿਹੜਾ ਹੁਕਮ ਨਹੀਂ ਬਜਾਉਂਦਾ ਫਿਰ ਉਸ ਦੀ ਛੁੱਟੀ ਕਰ ਦਿੱਤੀ ਜਾਂਦੀ ਹੈ।
ਹੂੰ
ਗਵਰਨਰਸ਼ਿਪ ਤੋਂ। ਪਰ ਫਿਰ ਵੀ ਭੰਮ ਸਾਹਿਬ ਜਿਹੜੇ ਕਿਉਂਕਿ ਬੜੇ ਤਜਰਬੇਕਾਰ ਤੇ ਜਿਹੜੇ ਸੀਜ਼ਨਡ ਜਿਹੜੇ ਪੋਲੀਟੀਸ਼ੀਅਨ ਹੈ, ਹੁਣ ਗੱਲ ਇਹ ਵੀ ਹੈ ਕਿ ਜਿਹੜਾ ਗਵਰਨਰ ਦੀ ਪੋਸਟ ਦੇ ਉੱਤੇ ਜਿਹੜਾ ਵਿਅਕਤੀ ਅਪਾਇੰਟ ਕੀਤਾ ਜਾਂਦਾ ਹੈ, ਕੀ ਉਹ ਪੋਲੀਟੀਕਲ ਬੈਕਗ੍ਰਾਉਂਡ ਦਾ ਹੋਣਾ ਚਾਹੀਦਾ?
ਹੂੰ ਹੂੰ
ਕੀ ਜਿਹੜਾ ਗਵਰਨਰ ਹਾਊਸ ਹੈ ਉਸ ਨੂੰ ਇੱਕ ਰਿਟਾਇਰਮੈਂਟ ਹਾਊਸ ਬਣਾ ਦਿੱਤਾ ਗਿਆ ਜਿਸ ਨੂੰ ਐਕਟਿਵ ਪੋਲਿਟਿਕਸ ਤੋਂ ਬਾਹਰ ਕਰਨਾ ਹੋਵੇ ਉਸ ਨੂੰ ਗਵਰਨਰ ਬਣਾ ਕੇ ਜਿਹੜਾ ਪਾਰਟੀ ਦੀ ਸਿਆਸਤ ਤੋਂ ਲਾਂਭੇ ਕਰ ਦਿੱਤਾ ਜਾਂਦਾ ਹੈ, ਤੇ ਫਿਰ ਉਹ ਜਿਹੜੀ ਆਪਣੀ ਸਿਆਸਤ ਹੈ ਉਹ ਰਾਜ ਭਵਨ ਦੇ ਵਿੱਚ ਸ਼ੁਰੂ ਕਰ ਲੈਂਦਾ ਬੈਠ ਕੇ।
ਹੂੰ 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 ਜੀ।
ਕੀ ਇਸ ਤਰ੍ਹਾਂ ਸਰਕਾਰ ਨੂੰ ਕਰਨਾ ਚਾਹੀਦਾ ਹੈ ਕਿ ਜਿਹੜੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਦੇ ਬੰਦੇ ਹੈ, ਚਾਹੇ ਉਹ ਰਿਟਾਇਰਡ ਸੀਨੀਅਰ ਮਿਲਟਰੀ ਆਫੀਸਰਸ ਨੇ, ਜਨਰਲਸ ਨੇ, ਚਾਹੇ ਉਹ ਕੋਈ ਸਪੋਰਟਸ ਦੇ ਸਾਡੇ ਮਹਾਨ ਵਿਅਕਤੀ ਨੇ ਜਿਹੜੇ ਅਚੀਵਮੈਂਟਸ ਕਰ ਚੁੱਕੇ ਨੇ, ਚਾਹੇ ਉਹ ਕੋਈ ਕਦੇ-ਕਦੇ ਬਣਾਇਆ ਵੀ ਜਾਂਦਾ ਬਿਊਰੋਕਰੈਟਸ ਨੂੰ ਤਾਂ, ਚਾਹੇ ਕੋਈ ਬਿਊਰੋਕਰੈਟ ਹੈ, ਚਾਹੇ ਕੋਈ ਡਿਪਲੋਮੈਟ ਹੈ,
ਹੂੰ ਹੂੰ ਜੀ, ਹੂੰ
ਚਾਹੇ ਕੋਈ ਵੈਸੇ ਸਿਵਲ ਸੁਸਾਇਟੀ ਦੇ ਵਿੱਚੋਂ ਬੰਦਾ ਹੈ, ਕਿ ਉਸ ਤਰ੍ਹਾਂ ਦੇ ਜਿਹੜੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਦੇ ਬੰਦੇ ਹੈ ਕਿ ਜੇ ਉਹਨਾਂ ਨੂੰ ਗਵਰਨਰ ਬਣਾਇਆ ਜਾਵੇ ਕੀ ਉਹ ਬਿਹਤਰ ਹੋਵੇਗਾ ਸਾਡੇ ਫੈਡਰਲ ਢਾਂਚੇ ਦੇ ਲਈ, ਸਾਡੇ ਸਾਰੇ ਸਿਸਟਮ ਦੇ ਲਈ?
ਹੂੰ ਜੀ।
ਕੀ ਇੱਕ ਗਵਰਨਰ ਹਾਊਸ ਨੂੰ ਇੱਕ ਰਿਟਾਇਰਮੈਂਟ ਹਾਊਸ ਬਣਾ ਦੇਣਾ, ਪੋਲੀਟੀਸ਼ੀਅਨਾਂ ਦਾ ਰਿਟਾਇਰਮੈਂਟ ਹੋਮ ਬਣਾ ਦੇਣਾ, ਉਹ ਬਿਹਤਰ ਹੈ?
ਹੂੰ ਹੂੰ
ਸੋ ਇਸ ਵੇਲੇ ਤਾਂ ਭੰਮ ਸਾਹਿਬ ਜਿਹੜੇ ਐਕਟਿਵ ਸਿਆਸਤ ਤੋਂ ਜਿਨ੍ਹਾਂ ਨੂੰ ਬਾਹਰ ਕਰਨਾ ਹੁੰਦਾ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਚਾਹੁੰਦੇ ਸੀ ਕਿ ਉਹਨਾਂ ਦੇ ਪਿਤਾ ਜੀ ਜਿਹੜੇ ਹੈ ਉਹ ਪੰਜਾਬ ਦੀ ਰਾਜਨੀਤੀ ਤੋਂ ਬਾਹਰ ਹੋ ਜਾਣ, ਤਾਂ ਉਹਨਾਂ ਨੇ ਬੜਾ ਜ਼ੋਰ ਲਾਇਆ ਕਿ ਉਪ ਰਾਸ਼ਟਰਪਤੀ ਬਣਾਓ ਜੀ ਬਾਦਲ ਸਾਹਿਬ ਨੂੰ, ਬਾਦਲ ਸਾਹਿਬ ਦਾ ਕੱਦ ਬਹੁਤ ਵੱਡਾ ਹੈ।
ਹੂੰ ਰਾਈਟ। ਹੂੰ ਹੂੰ
ਉਹ ਕਹਿਣ ਦਾ ਭਾਵ ਤਾਂ ਇਹ ਸੀ ਵੀ ਹੁਣ ਪਿਤਾ ਜੀ ਕੁਰਸੀ ਖਾਲੀ ਕਰਨ ਤੇ ਸਾਡਾ ਨੰਬਰ ਲੱਗੇ, ਪਰ ਜਿਹੜੇ ਪਿਤਾ ਜੀ ਸੀਗੇ ਉਹ ਉਹਨਾਂ ਸਭ ਤੋਂ ਵੱਡੇ ਘਾਗ ਸਿਆਸਤਦਾਨ ਤਾਂ ਉਹੀ ਸੀ।
ਹੂੰ ਹੂੰ ਹੂੰ
ਉਹਨਾਂ ਨੇ ਜਵਾਬ ਦਿੱਤਾ ਕਿ ਦੇਖੋ ਜੀ, ਮੇਰਾ ਤਾਂ ਪੰਜਾਬ ਤੋਂ ਬਾਹਰ ਜਾ ਕੇ ਮੇਰਾ ਤਾਂ ਦਿਲ ਹੀ ਨਹੀਂ ਲੱਗਦਾ, ਮੇਰਾ ਤਾਂ ਦਿਲ ਹੀ ਪੰਜਾਬ 'ਚ ਲੱਗਦਾ।
ਹੂੰ ਹੂੰ
ਸੋ ਉਹਨਾਂ ਤੋਂ ਕੋਈ ਕੁਰਸੀ ਖਾਲੀ ਕਰਾਉਣੀ ਬਾਦਲ ਸਾਹਿਬ ਤੋਂ ਕੋਈ ਭੰਮ ਸਾਹਿਬ ਖਾਲਾ ਜੀ ਦਾ ਵਾੜਾ ਨਹੀਂ।
ਖਾਲਾ ਜੀ ਦਾ ਵਾੜਾ ਨਹੀਂ ਸੀ, ਬਿਲਕੁਲ।
ਕੋਈ ਵੀ ਇਹ ਜਿਹੜਾ ਛੜਯੰਤਰ ਸੀ ਉਪ ਰਾਸ਼ਟਰਪਤੀ ਬਣਾਉਣ ਦੀ ਮੰਗ ਕਰਨ ਵਾਲਾ, ਉਹ ਵੀ ਬਾਦਲ ਸਾਹਿਬ ਨੇ ਖੁਦ ਹੀ ਫੇਲ ਕਰ ਦਿੱਤਾ ਇੱਕ ਬਿਆਨ ਦੇ ਕੇ।
ਹੂੰ ਹੂੰ
ਸੋ ਇਸ ਤਰ੍ਹਾਂ ਕਹਿਣ ਤੋਂ ਭਾਵ ਵੀ ਜਿਹੜਾ ਰਿਟਾਇਰਮੈਂਟ ਹੋਮ ਹੈ ਉਹ ਗਵਰਨਰ ਹਾਊਸ ਨੂੰ ਨਹੀਂ ਬਣਾਉਣਾ ਚਾਹੀਦਾ।
ਹੂੰ
ਹੁਣ ਗੱਲ ਅਸੀਂ ਕਰੀਏ ਬਨਵਾਰੀ ਲਾਲ ਪੁਰੋਹਿਤ ਦੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ।
ਹੂੰ
ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਬਾਕੀ ਸੂਬਿਆਂ ਦੀ ਗੱਲ ਕੀਤੀ, ਲਗਾਤਾਰ ਜਿਹੜੀ ਕਸ਼ਮਕਸ਼ ਹੈ ਇੱਕ ਚਿੱਠੀਆਂ ਦਾ ਜਿਹੜਾ ਆਦਾਨ ਪ੍ਰਦਾਨ ਉਹ ਲਗਾਤਾਰ ਗਵਰਨਰ ਤੇ ਮੁੱਖ ਮੰਤਰੀ ਦੇ ਵਿੱਚ ਚੱਲਦਾ ਰਹਿੰਦਾ ਸੀ।
ਜੀ, ਹੂੰ
ਕੁਝ ਰਿਪੋਰਟਸ ਹੈ ਜਿਹੜੀਆਂ ਉਹਨਾਂ ਦਾ ਜਿਹੜਾ ਸੰਵਿਧਾਨਕ ਹੱਕ ਸੀਗਾ ਉਹ ਮੰਗਦੇ ਸੀ ਮੁੱਖ ਮੰਤਰੀ ਤੋਂ। ਤੇ ਮੁੱਖ ਮੰਤਰੀ ਇਹ ਹਮੇਸ਼ਾ ਕਹਿੰਦੇ ਸੀ ਕਿ ਇਹ ਸਾਡੇ ਕੰਮਕਾਜ ਦੇ ਵਿੱਚ ਦਖਲ ਦੇ ਰਹੇ ਹੈ ਗੈਰ ਕਾਨੂੰਨੀ ਢੰਗ ਦੇ ਨਾਲ, ਤੇ ਅਸੀਂ ਚੁਣੇ ਹੋਏ ਲੋਕ ਹਾਂ, ਅਸੀਂ ਇਲੈਕਟਡ ਹਾਂ, ਤੁਸੀਂ ਸਿਲੈਕਟਡ ਹੋ। ਜਿਹੜੇ ਸਿਲੈਕਟਡ ਨੇ ਉਹ ਇਲੈਕਟਡ ਨੂੰ ਨਹੀਂ ਦੱਸ ਸਕਦੇ ਵੀ ਕੰਮ ਕਿਵੇਂ ਕਰਨਾ। ਸੋ ਇਹ ਕਸ਼ਮਕਸ਼ ਭੰਮ ਸਾਹਿਬ ਬਹੁਤ ਸਾਰੇ ਬਿੱਲ ਹੈ ਜਿਹੜੇ ਉਹ ਰੋਕ ਲਏ ਗਏ, ਸੈਸ਼ਨ ਨਹੀਂ ਸੰਮਣ ਕਰਨ ਦਿੱਤਾ ਗਿਆ ਸਰਕਾਰ ਨੂੰ ਜੋ ਕਿ ਸਰਾਸਰ ਗਲਤ ਸੀ।
ਜੀ,
ਉਸ ਦੇ ਖਿਲਾਫ ਸੁਪਰੀਮ ਕੋਰਟ ਜਾਣਾ ਪਿਆ ਪੰਜਾਬ ਸਰਕਾਰ ਨੂੰ, ਕਿਉਂਕਿ ਗਵਰਨਮੈਂਟ ਜਿਹੜਾ ਗਵਰਨਰ ਹੈ ਉਹ ਆਪਣੀ ਡਿਸਕ੍ਰੈਸ਼ਨ ਤੇ ਕੰਮ ਨਹੀਂ ਕਰ ਸਕਦਾ। ਉਹ he is bound by the aid and advice of the cabinet of ministers.
ਜੀ।
ਜੋ ਕੈਬਨਿਟ ਦੀ ਜੋ ਏਡ ਐਂਡ ਐਡਵਾਈਸ ਹੈ ਉਸ ਦੇ ਨਾਲ ਉਹ ਬੰਧਿਆ ਹੋਇਆ ਗਵਰਨਰ। ਜੇ ਉਹ ਆਪਣਾ ਇੰਡੀਪੈਂਡੈਂਟਲੀ ਕੰਮ ਕਰਨ ਲੱਗ ਜਾਵੇ ਫਿਰ ਤਾਂ ਜਿਹੜੀ ਚੁਣੀ ਹੋਏ ਲੋਕ ਨੇ, ਜਿਹੜੀ ਅਸੈਂਬਲੀ ਹੈ ਕੈਬਨਿਟ ਹੈ, ਉਸ ਦਾ ਕੀ ਕੰਮ ਰਹਿ ਗਿਆ?
ਜੀ,
ਸੋ ਇਸ ਲਈ ਭੰਮ ਸਾਹਿਬ ਇਹ ਜਿਹੜੀ ਕਦੇ ਗੁਪਤ ਤੇ ਕਦੇ ਨੁਮਾਇਆ ਜਿਹੜੀ ਇਹ ਸਟਰਗਲ ਹੈ ਇਹ ਚੱਲਦੀ ਰਹੀ। ਹੁਣ ਯੂਨੀਵਰਸਿਟੀਆਂ ਨੂੰ ਲੈ ਕੇ ਵੀ ਵਿਵਾਦ ਖੜ੍ਹਾ ਹੋ ਗਿਆ ਸੀ। ਪੰਜਾਬ ਸਰਕਾਰ ਇਹ ਚਾਹੁੰਦੀ ਸੀ ਕਿ ਹੁਣ ਜਿਹੜਾ ਗਵਰਨਰ ਹੈ ਉਹ ਚਾਂਸਲਰ ਹੈ ਯੂਨੀਵਰਸਿਟੀਜ਼ ਦਾ। ਉਹ ਯੂਨੀਵਰਸਿਟੀਜ਼ ਐਕਟ ਦੇ ਵਿੱਚ ਅਮੈਂਡਮੈਂਟ ਕਰਕੇ ਉਹ ਤਾਕਤ ਗਵਰਨਰ ਤੋਂ ਖੋਹ ਲਈ ਜਾਵੇ ਤੇ ਮੁੱਖ ਮੰਤਰੀ ਨੂੰ ਚਾਂਸਲਰ ਬਣਾ ਦਿੱਤਾ ਜਾਵੇ। ਪਰ ਉਸ ਬਿੱਲ ਨੂੰ ਵੀ ਜਿਹੜਾ ਮਾਣਯੋਗ ਜਿਹੜੇ ਰਾਸ਼ਟਰਪਤੀ ਹੈ ਉਹਨਾਂ ਨੇ ਸਹਿਮਤੀ ਦੇਣ ਤੋਂ ਮਨਾ ਕਰ ਦਿੱਤਾ ਹੈ। ਸੋ ਇਹਨਾਂ ਦੇ ਵਿੱਚ ਭੰਮ ਸਾਹਿਬ ਕੋਈ ਜਿਹੜਾ ਸਿੱਧੀ ਤੌਰ ਦੇ ਉੱਤੇ ਜਿਹੜਾ ਇੱਕ ਬਿਆਨਬਾਜ਼ੀ ਵੀ ਓਪਨਲੀ ਚੱਲਦੀ ਸੀ ਬਨਵਾਰੀ ਲਾਲ ਪੁਰੋਹਿਤ ਤੇ ਭਗਵੰਤ ਮਾਨ ਦੇ ਵਿੱਚ।
ਜੀ।
ਹੁਣ ਬਨਵਾਰੀ ਲਾਲ ਪੁਰੋਹਿਤ ਜੀ ਦੇ ਅਸਤੀਫੇ ਤੋਂ ਬਾਅਦ ਗੁਲਾਬ ਚੰਦ ਕਟਾਰੀਆ ਨੂੰ ਪੰਜਾਬ ਦਾ ਨਵਾਂ ਗਵਰਨਰ ਅਪਾਇੰਟ ਕਰ ਦਿੱਤਾ ਗਿਆ
ਜੀ।
ਪੰਜਾਬ ਦੇ ਗਵਰਨਰ ਦੇ ਨਾਲ ਨਾਲ ਉਹ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਵੀ ਹੁੰਦੇ ਆ।
ਜੀ ਬਿਲਕੁਲ।
ਉਹ ਵੀ ਇੱਕ ਬੜੀ ਮਹੱਤਵਪੂਰਨ ਪੋਸਟ ਹੈ।
ਬਿਲਕੁਲ।
ਉਹ ਵੀ ਸਟੇਟ ਰੀਆਰਗੇਨਾਈਜੇਸ਼ਨ ਐਕਟ 1966 ਦੇ ਤਹਿਤ ਇਹ ਬਣਾਇਆ ਗਿਆ ਸੀ ਸਿਸਟਮ ਕਿ ਜਿਹੜਾ ਪੰਜਾਬ ਦਾ ਗਵਰਨਰ ਹੋਊਗਾ ਉਹੀ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਵੀ ਹੋਊਗਾ। ਗੁਲਾਬ ਚੰਦ ਕਟਾਰੀਆ ਹੁਣ ਭੰਮ ਸਾਹਿਬ ਇਹਨਾਂ ਦੇ ਜਿਹੜੇ ਰਾਜਨੀਤਿਕ ਕਰੀਅਰ ਦੇ ਉੱਤੇ ਜੇ ਝਾਤ ਮਾਰੀ ਜਾਵੇ ਤਾਂ ਇਹ ਗੱਲ ਤਾਂ ਇੱਕ ਕਲੀਅਰ ਹੁੰਦੀ ਹੈ ਵੀ ਜੋ ਸਟਰਗਲ ਭਗਵੰਤ ਮਾਨ ਤੇ ਗਵਰਨਰ ਦੇ ਆਫਿਸ ਦੇ ਦਰਮਿਆਨ ਚੱਲ ਰਿਹਾ, ਮੈਨੂੰ ਨਹੀਂ ਲੱਗਦਾ ਕਿ ਇਹ ਗੁਲਾਬ ਚੰਦ ਕਟਾਰੀਆ ਦੇ ਆ ਜਾਣ ਦੇ ਨਾਲ ਇਹ ਸਟਰਗਲ ਕੋਈ ਘਟੇਗਾ ਜਾਂ ਮੱਠਾ ਪਵੇਗਾ।
ਕੋਈ ਫਰਕ ਪੈਣ ਦੀ ਸੰਭਾਵਨਾ ਹੈ,
ਕਿਉਂਕਿ ਇਹ ਜਿਹੜਾ ਮਸਲਾ ਉਹ ਇੰਡੀਵਿਜੂਅਲ ਗਵਰਨਰ ਦਾ ਮਸਲਾ ਨਹੀਂ। ਉਹ ਇਹ ਨਹੀਂ ਮਸਲਾ ਕਿ ਗੁਲਾਬ ਪੁਰੋਹਿਤ ਸਾਹਿਬ ਨੂੰ ਭਗਵੰਤ ਮਾਨ ਨਹੀਂ ਚੰਗਾ ਲੱਗਦਾ ਸੀ ਜਾਂ ਭਗਵੰਤ ਮਾਨ ਨੂੰ ਬਨਵਾਰੀ ਲਾਲ ਪੁਰੋਹਿਤ ਸਾਹਿਬ ਨਹੀਂ ਚੰਗੇ ਲੱਗਦੇ ਸੀ।
ਮਸਲਾ ਤਾਂ ਪਿਛਲੀਆਂ ਤਾਕਤਾਂ ਦਾ,
ਮਸਲਾ ਤਾਂ ਇੱਕ ਸਿਸਟਮ ਦਾ ਹੈ। ਹੁਣ ਗੁਲਾਬ ਚੰਦ ਕਟਾਰੀਆ ਜਿਹੜੇ ਨੇ, ਇਹ ਬੀਜੇਪੀ ਦੇ ਵੈਟਰਨ ਲੀਡਰ ਨੇ। ਉਹਨਾਂ ਦਾ ਰਾਜਸਥਾਨ ਦੇ ਨਾਲ ਇਹਨਾਂ ਦਾ ਸੰਬੰਧ ਹੈ, ਸਦਰਨ ਰਾਜਸਥਾਨ ਦੇ ਨਾਲ, ਮੇਵਾੜ ਇਲਾਕੇ ਦੇ ਨਾਲ। ਗੁਲਾਬ ਚੰਦ ਕਟਾਰੀਆ ਹੁਣ ਇਹਨਾਂ ਨੂੰ ਰਿਪਲੇਸ ਕਰਨਗੇ ਬਨਵਾਰੀ ਲਾਲ ਪੁਰੋਹਿਤ ਨੂੰ। ਲਕਸ਼ਮਣ ਪ੍ਰਸਾਦ ਆਚਾਰੀਆ ਜਿਹੜੇ, ਉਹ ਕਟਾਰੀਆ ਸਾਹਿਬ ਦੀ ਜਗ੍ਹਾ ਅਸਾਮ ਦੇ ਗਵਰਨਰ ਲਗਾਏ ਜਾਣਗੇ। ਕਟਾਰੀਆ ਸਾਹਿਬ ਪਹਿਲਾਂ ਅਸਾਮ ਦੇ ਗਵਰਨਰ ਸੀ। ਸੋ ਹੁਣ ਜਿਹੜਾ ਐਡੀਸ਼ਨਲ ਚਾਰਜ ਹੈ ਲਕਸ਼ਮਣ ਪ੍ਰਸਾਦ ਆਚਾਰੀਆ ਨੂੰ Governor of Assam with additional charge of Manipur ਲਗਾਇਆ ਜਾ ਰਿਹਾ, ਕਿਉਂਕਿ ਤੁਸੀਂ ਜਾਣਦੇ ਹੋ ਕਿ ਮਨੀਪੁਰ ਦੇ ਵਿੱਚ ਬਹੁਤ ਗੰਭੀਰ ਸਮੱਸਿਆ ਦਾ, ਲਾਅ ਐਂਡ ਆਰਡਰ ਦੀ ਸਮੱਸਿਆ ਦਾ ਸਾਹਮਣਾ ਉੱਥੇ ਸੂਬਾ ਕਰ ਰਿਹਾ ਹੈ। ਸੋ ਇਸ ਲਈ ਬੜਾ ਸੈਂਸਿਟਿਵ ਉਹ ਮਸਲਾ ਹੋ ਜਾਂਦਾ ਹੈ। ਕਟਾਰੀਆ ਸਾਹਿਬ ਜਿਹੜੇ ਲਗਭਗ 80 ਸਾਲਾਂ ਦੇ ਹੋ ਚੁੱਕੇ ਨੇ, 79 ਇਅਰਸ ਆਫ ਏਜ, ਬੀਜੇਪੀ ਦਾ ਨਾਲ ਇਹਨਾਂ ਦਾ ਸੰਬੰਧ ਹੈ ਰਾਜਸਥਾਨ ਸੂਬੇ ਦੇ ਨਾਲ। ਇਹਨਾਂ ਨੇ ਮਾਸਟਰਸ ਦੀ ਡਿਗਰੀ ਜੀਓਗ੍ਰਾਫੀ ਦੇ ਵਿੱਚ ਮੋਹਨ ਲਾਲ ਸੁਖਾਦੀਆ ਯੂਨੀਵਰਸਿਟੀ ਉਦੈਪੁਰ ਤੋਂ ਲਈ। ਇਹ ਲਾਅ ਦੇ ਵੀ ਗ੍ਰੈਜੂਏਟ ਨੇ। ਇਹਨਾਂ ਦਾ ਭੰਮ ਸਾਹਿਬ ਆਈਡੀਓਲੋਜੀਕਲ ਤੌਰ ਦੇ ਉੱਤੇ ਜਿਹੜਾ ਸੰਬੰਧ ਹੈ ਉਹ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨਾਲ ਹੈ ਸੋ ਇਹਨਾਂ ਦਾ ਜਿਹੜਾ ਰਾਜਨੀਤੀ ਦੇ ਵਿੱਚ ਐਂਟਰੀ ਹੈ ਉਹ ਵੀ ਆਰਐਸਐਸ ਦੇ ਰੂਟ ਦੇ ਥਰੂ ਬੀਜੇਪੀ ਦੇ ਜ਼ਰੀਏ ਫਿਰ ਹੋਈ ਹੈ, ਕਿਉਂਕਿ ਇਹ ਜਿਹੜਾ ਸੰਘ ਪਰਿਵਾਰ ਹੈ, ਸਾਰੇ ਸੰਘ ਪਰਿਵਾਰ ਦਾ ਬੀਜੇਪੀ ਇੱਕ ਹਿੱਸਾ ਹੈ ਤੇ ਸੰਘ ਪਰਿਵਾਰ ਦੇ ਵਿੱਚ ਜਿਹੜੇ ਬੰਦੇ ਹੈ ਉਹ ਬੀਜੇਪੀ ਟੂ ਆਰਐਸਐਸ ਤੇ ਆਰਐਸਐਸ ਟੂ ਬੀਜੇਪੀ
ਜੀ। ਟ੍ਰਾਂਸਫਰ ਹੁੰਦੇ ਰਹਿੰਦੇ ਆ,
ਟ੍ਰਾਂਸਫਰ ਹੁੰਦੇ ਰਹਿੰਦੇ ਆ, ਟਰੈਵਲ ਹੁੰਦੇ ਰਹਿੰਦੇ ਆ। ਜਿਹੜੇ ਹਿਊਮਨ ਰਿਸੋਰਸ ਹੈ, ਬੜੇ ਪੁਰਾਣੇ ਭੰਮ ਸਾਹਿਬ ਇਹ ਰਾਜਨੀਤੀ ਦੇ ਵਿੱਚ ਨੇ। 1977 ਦੇ ਵਿੱਚ ਪਹਿਲੀ ਵਾਰੀ ਐਮਐਲਏ ਉਦੈਪੁਰ ਤੋਂ ਜਨਤਾ ਪਾਰਟੀ ਦੀ ਟਿਕਟ ਦੇ ਉੱਤੇ ਬਣੇ ਸੀ। 1980 ਦੇ ਵਿੱਚ ਫਿਰ ਰੀ-ਇਲੈਕਟ ਹੋਏ, ਕਿਉਂਕਿ ਨਹੀਂ ਤਾਂ 80 ਦੇ ਵਿੱਚ ਦੇਖੋ ਜਨਤਾ ਪਾਰਟੀ ਹਾਰ ਗਈ ਸੀ, ਪਰ ਇਹ ਆਪਣੀ ਸੀਟ ਜਿੱਤਣ ਦੇ ਵਿੱਚ ਕਾਮਯਾਬ ਰਹੇ। ਫਿਰ 8 ਵਾਰ ਉਦੈਪੁਰ ਤੋਂ ਐਮਐਲਏ ਬਣੇ, ਲੋਕ ਸਭਾ ਸਾਂਸਦ ਵੀ ਰਹੇ 1989 ਦੇ ਵਿੱਚ। 31ਵੇਂ ਗਵਰਨਰ ਇਹਨਾਂ ਨੂੰ ਅਸਾਮ ਦਾ ਬਣਾਇਆ ਗਿਆ। ਉਸ ਤੋਂ ਪਹਿਲਾਂ ਰਾਜਸਥਾਨ ਦੇ ਗ੍ਰਹਿ ਮੰਤਰੀ ਦੇ ਪਦ ਦੇ ਉੱਪਰ ਤੇ ਲੀਡਰ ਆਫ ਆਪੋਜੀਸ਼ਨ ਦੇ ਪਦ ਦੇ ਉੱਪਰ ਰਾਜਸਥਾਨ ਜਿਹੜੀ ਅਸੈਂਬਲੀ ਹੈ ਉਸ ਦੇ ਉੱਤੇ ਇਹਨਾਂ ਨੇ ਜਿਹੜੀ ਸੇਵਾ ਨਿਭਾਈ। ਸੋ ਭੰਮ ਸਾਹਿਬ ਇੱਕ ਐਡਾ ਵੱਡਾ ਰਾਜਨੀਤਿਕ ਤਜਰਬਾ ਇਹ ਰੱਖਦੇ ਨੇ ਗੁਲਾਬ ਚੰਦ ਕਟਾਰੀਆ ਕਿ 1977 ਤੋਂ ਲੈ ਕੇ ਮੋਰ ਦੈਨ 50, 55 56 ਸਾਲ ਦਾ ਜਿਹੜਾ ਰਾਜਨੀਤਿਕ ਐਕਟਿਵ ਰਾਜਨੀਤੀ ਦਾ ਤਜਰਬਾ ਇਹ ਰੱਖਦੇ ਨੇ।
ਹੂੰ ਜੀ।
ਅਸਾਮ ਦੇ ਗਵਰਨਰ ਰਹਿ ਚੁੱਕੇ ਨੇ, ਹੁਣ ਪੰਜਾਬ ਆ ਰਹੇ ਨੇ। ਸੋ ਕਹਿ ਸਕਦੇ ਹਾਂ ਕਿ ਸੀਜ਼ਨਡ ਤੇ ਇੱਕ ਘਾਗ ਸਿਆਸਤਦਾਨ ਨੇ।
ਜੀ।
ਸੋ ਹੁਣ ਮਾਨ ਸਾਹਿਬ ਜਿਹੜੇ ਕਿ ਨਵੇਂ-ਨਵੇਂ ਸਿਆਸਤ ਦੇ ਵਿੱਚ ਆਏ ਨੇ, ਬਹੁਤ ਹੀ 2011-12 ਦੇ ਵਿੱਚ, ਹਜੇ ਤਜਰਬੇ ਦੀ ਘਾਟ,
ਉਹਨਾਂ ਨੂੰ ਬੜੇ ਖੁਸ਼ ਹੋਣ ਦੀ ਲੋੜ ਨਹੀਂ।
ਉਹਨਾਂ ਨੂੰ ਬਾਹਲੇ ਖੁਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਅੱਗੇ ਆ ਰਿਹਾ ਉਹ ਉਦੋਂ ਵੀ ਜਿਹੜਾ ਘਾਗ ਸਿਆਸਤਦਾਨ ਹੈ, ਜਿਹੜਾ 56 57 ਸਾਲ ਦਾ ਜਿਹੜਾ ਤਜਰਬਾ ਰੱਖਦਾ।
ਹੂੰ।
ਸੋ ਮਾਨ ਸਾਹਿਬ ਨੂੰ ਹੁਣ ਬੜੇ ਆਰਟੀਕੂਲੇਟ ਹੋਣਾ ਪਊਗਾ, ਜਿਹੜਾ ਉਹਨਾਂ ਦੇ ਨਾਲ
ਮਾਨ ਸਾਹਿਬ ਦਾ ਬਿਆਨ ਤਾਂ ਆ ਹੀ ਗਿਆ ਜੀ, ਕਹਿੰਦਾ ਮਿਲ ਕੇ ਕੰਮ ਕਰਾਂਗੇ। ਹੁਣ ਵੇਖਦੇ ਹਾਂ ਕਿੰਨਾ ਕੁ ਮਿਲ ਕੇ ਕੰਮ ਕਰਦੇ ਆ ਇਹ।
ਮਿਲ ਕੇ ਕੰਮ ਕਰਦੇ ਆ ਕਿ ਕੀ ਕਰਦੇ ਆ।
ਹਾਂ
ਸੋ ਇਹਨਾਂ ਦੇ ਨਾਲ ਕਈ ਕੰਟਰੋਵਰਸੀਜ਼ ਵੀ ਜੁੜੀਆਂ ਰਹੀਆਂ। ਜਿਹੜੇ ਗੁਲਾਬ ਚੰਦ ਕਟਾਰੀਆ ਭੰਮ ਸਾਹਿਬ, ਇੱਕ ਬੜੇ ਚਰਚਿਤ ਕੇਸ ਦੇ ਵਿੱਚ ਇਹਨਾਂ ਦੇ ਉੱਤੇ ਮੁਕੱਦਮਾ ਚੱਲਿਆ ਸੀ, ਜਿਹੜਾ ਕਿ ਸ਼ਹਾਬੂਦੀਨ ਸ਼ੇਖ ਐਨਕਾਊਂਟਰ ਕੇਸ ਸੀਗਾ, ਪਰ ਬਾਅਦ ਦੇ ਵਿੱਚ ਕੋਰਟ ਨੇ ਇਹਨਾਂ ਨੂੰ ਨਾਟ ਗਿਲਟੀ ਮੰਨਿਆ ਸੀ ਤੇ ਕੋਰਟ ਨੇ ਕਿਹਾ ਸੀ ਕਿ ਇਨਸਫੀਸ਼ੀਐਂਟ ਐਵੀਡੈਂਸ ਹੈ, ਇਹਨਾਂ ਦੇ ਖਿਲਾਫ ਜਿਹੜੇ ਹੈ ਉਹ ਸਬੂਤ ਨਹੀਂ ਪਾਏ ਗਏ ਸੀ।
ਜੀ। ਹੂੰ ਹੂੰ ਹੂੰ
ਉਸ ਵੇਲੇ ਸ਼ਹਾਬੂਦੀਨ ਐਨਕਾਊਂਟਰ ਕੇਸ ਦੇ ਵੇਲੇ ਰਾਜਸਥਾਨ ਦੇ ਗ੍ਰਹਿ ਮੰਤਰੀ ਕਟਾਰੀਆ ਸਾਹਿਬ ਸੀ। ਇਹਨਾਂ ਤੇ ਇਲਜ਼ਾਮ ਲੱਗੇ ਸੀ ਕਿ ਕਨਸਪੀਰੇਸੀ ਦਾ ਇਹ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਇਹ ਸ਼ਹਾਬੂਦੀਨ ਕੇਸ ਦੇ ਵਿੱਚ ਰਹੇ ਨੇ। ਇੱਕ ਹੋਰ ਬੜੇ ਮਹੱਤਵਪੂਰਨ ਵਿਅਕਤੀ ਸ਼ਹਾਬੂਦੀਨ ਸ਼ੇਖ ਕੇਸ ਦੇ ਵਿੱਚ ਗ੍ਰਹਿ ਮੰਤਰੀ ਮਾਣਯੋਗ ਅਮਿਤ ਸ਼ਾਹ ਉੱਥੇ ਅਭਿਯੁਕਤ ਰਹੇ ਨੇ।
ਹੂੰ ਮਾਨਯੋਗ ਸ਼ਾਹ ਜੀ ਹੂੰ
ਸੋ ਇਹ ਕਟਾਰੀਆ ਸਾਹਿਬ ਉਹਨਾਂ ਦੇ ਇੱਕ ਤਰ੍ਹਾਂ ਕਹਿ ਲਈਏ ਕਿ ਕੇਸਵਾਰ ਰਹੇ ਨੇ।
ਹੂੰ
ਭੰਮ ਸਾਹਿਬ, ਇਹ ਅਸੀਂ ਜਾਣਦੇ ਹਾਂ ਵੀ ਜਿਹੜੇ ਕੇਸਵਾਰ ਹੁੰਦੇ ਨੇ ਉਹਨਾਂ ਦੇ ਨਾਲ ਇੱਕ ਗੂੜ੍ਹਾ ਰਿਸ਼ਤਾ ਵਿਅਕਤੀ ਦਾ ਬਣ ਜਾਂਦਾ, ਜਿਨ੍ਹਾਂ ਨੇ ਇਕੱਠੇ ਦੇਖੋ ਮੁਸੀਬਤਾਂ ਝੱਲੀਆਂ ਹੋਣ।
ਹੂੰ ਬਣ ਜਾਂਦਾ ਹੈ।
ਬਾਅਦ ਦੇ ਵਿੱਚ ਤਾਂ ਚਲੋ ਸਾਰੇ ਬਰੀ ਹੋ ਗਏ ਇਸ ਕੇਸ ਦੇ ਵਿੱਚੋਂ, ਤੇ ਜਿਹੜੀ ਸੱਚਾਈ ਹੈ ਉਹ ਜਿਹੜੀ ਪ੍ਰੋਸੈਸ ਹੈ, ਕੋਰਟ ਦੀ ਪ੍ਰੋਸੈਸ ਹੈ, ਉਸ ਤੋਂ ਬਾਅਦ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਰਾ ਹੋ ਜਾਂਦਾ।
ਹੂੰ ਖਤਮ। ਹੂੰ
ਪਰ ਬੜੀਆਂ ਜਿਹੜੀਆਂ ਔਕੜਾਂ ਨੇ ਇਸ ਕੇਸ ਦੇ ਵਿੱਚ ਅਮਿਤ ਸ਼ਾਹ ਨੇ ਤੇ ਕਟਾਰੀਆ ਸਾਹਿਬ ਨੇ ਝੱਲੀਆਂ ਨੇ, ਬਾਅਦ ਦੇ ਵਿੱਚ ਬੇਦਾਗ ਹੋ ਕੇ ਇਸ ਕੇਸ ਦੇ ਵਿੱਚੋਂ ਬਾਹਰ ਵੀ ਨਿਕਲੇ।
ਹੂੰ ਹੂੰ ਬਾਹਰ ਵੀ ਨਿਕਲੇ ਨੇ।
ਸੋ ਇਸ ਤਰ੍ਹਾਂ ਦੀ ਕੰਟਰੋਵਰਸੀ ਇਹਨਾਂ ਦੇ ਨਾਲ ਜੁੜੀ ਰਹੀ ਹੈ।
ਹੂੰ
ਹੁਣੇ ਗਵਰਨਰ ਬਣ ਗਏ ਨੇ ਭੰਮ ਸਾਹਿਬ, ਪਰ ਇਹਨਾਂ ਦੇ ਗਵਰਨਰ ਬਣਨ ਦੇ ਨਾਲ ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਦੀਆਂ ਮੁਸੀਬਤਾਂ ਘਟਣਗੀਆਂ ਜਾਂ ਰਾਜ ਭਵਨ ਦੇ ਵੱਲੋਂ ਉਹਨਾਂ ਨੂੰ ਕੋਈ ਠੰਡੀ ਹਵਾ ਮੁੱਖ ਮੰਤਰੀ ਦੇ ਆਵਾਸ ਦੇ ਵੱਲੋਂ, ਮੁੱਖ ਮੰਤਰੀ ਦਫ਼ਤਰ ਦੇ ਵੱਲੋਂ, ਸੈਕਟਰੀਏਟ ਵੱਲੋਂ ਆਉਣ ਦੀ ਕੋਈ ਸੰਭਾਵਨਾ ਹੈ।
ਹੂੰ ਆਉਂਦੀ ਦਿਸੂਗੀ। ਹੂੰ
ਸਗੋਂ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਮਸਲਾ ਹੈ ਇਹ ਹੋਰ ਹੁਣ ਤਲਖੀ
ਵਾਲਾ ਹੋ ਸਕਦਾ ਹੈ।
ਉਹ ਫੜੂਗਾ।
ਹੂੰ ਜੀ।
ਸੋ ਬੜਾ ਹੀ ਸੋਚ ਸਮਝ ਕੇ ਭੰਮ ਸਾਹਿਬ ਅੱਗੇ ਵਧਣ ਦੀ ਮੁੱਖ ਮੰਤਰੀ ਨੂੰ ਲੋੜ ਹੈ।
ਖਾਸ ਤੌਰ ਦੇ ਉੱਤੇ ਜਿਹੜੇ ਆਪਣੇ ਲੀਗਲ ਕਨਸਟੀਟਿਊਸ਼ਨਲ ਸਲਾਹਕਾਰ ਨੇ, ਐਡਵੋਕੇਟ ਜਨਰਲ ਨੇ ਜਾਂ ਹੋਰ ਐਕਸਪਰਟ ਨੇ, ਉਹਨਾਂ ਦੀ ਸਲਾਹ ਦੇ ਨਾਲ ਹੀ ਕੋਈ ਬਿਆਨ ਦੇਣ ਜਾਂ ਕੋਈ ਚਿੱਠੀ ਜਾਰੀ ਕਰਨ।
ਹੂੰ
ਕਈ ਵਾਰੀ ਅਸੀਂ ਦੇਖਦੇ ਹਾਂ ਵੀ ਪੰਜਾਬ ਸਰਕਾਰ ਦੀ ਕਿਰਕਰੀ ਹੋਈ ਹੈ ਇਸ ਗੱਲ ਤੇ, ਕਿਉਂਕਿ ਜਿਹੜੇ ਕੰਮ ਜਿਸ ਤਰ੍ਹਾਂ ਪੰਚਾਇਤਾਂ ਦਾ ਮਸਲਾ ਹੀ ਲੈ ਲਓ, ਪੰਚਾਇਤੀ ਮੰਤਰੀ ਨੇ ਜਿਹੜੀਆਂ ਪੰਚਾਇਤਾਂ ਭੰਗ ਕਰ ਦਿੱਤੀਆਂ ਬਗੈਰ ਇਹ ਜਾਣਦੇ ਹੋਏ ਕਿ ਪੰਚਾਇਤਾਂ ਨੂੰ ਭੰਗ ਕਰਨ ਦਾ ਕੋਈ ਅਧਿਕਾਰ ਸੂਬੇ ਦੀ ਸਰਕਾਰ ਦੇ ਕੋਲ ਨਹੀਂ, ਕੇਂਦਰ ਸਰਕਾਰ ਕੋਲ ਵੀ ਨਹੀਂ।
ਹੂੰ ਹੂੰ ਜੀ, ਹੂੰ
ਇੱਕ ਸੰਵਿਧਾਨਕ ਬਾਡੀ ਹੈ ਜਿਹਦਾ ਗਰੰਟੀ ਹੈ, ਸੰਵਿਧਾਨ ਗਰੰਟੀ ਕਰਦਾ ਹੈ 5 ਸਾਲ ਦੀ ਟਰਮ ਪੰਚਾਇਤ ਦੇ ਵਾਸਤੇ।
ਹੂੰ
ਕੋਈ ਸੂਬਾ ਜਾਂ ਕੇਂਦਰ ਸਰਕਾਰ ਉਹਦੀ ਟਰਮ ਇੱਕ ਸਰਪੰਚ ਦੀ ਖੋਹ ਨਹੀਂ ਸਕਦੀ।
ਹੂੰ
ਸੋ ਬਾਅਦ ਦੇ ਵਿੱਚ ਉਹ ਨੋਟੀਫਿਕੇਸ਼ਨ ਵਾਪਸ ਲੈਣਾ ਪਿਆ ਕਿਰਕਰੀ ਕਰਵਾਉਣ ਤੋਂ ਬਾਅਦ।
ਹੂੰ
ਸੋ ਇਸ ਲਈ ਜਿਹੜੇ ਸੰਵਿਧਾਨਕ ਮਸਲੇ ਨੇ ਭੰਮ ਸਾਹਿਬ, ਇਸ ਦੇ ਉੱਤੇ ਐਕਸਪਰਟਸ ਦੀ ਰਾਏ ਲਏ ਬਿਨਾਂ ਜਿਹੜੇ ਐਡਵੋਕੇਟ ਜਨਰਲ ਨੇ ਜਾਂ ਉਹਨਾਂ ਦਾ ਹੋਰ ਅਮਲਾ, ਬਾਕੀ ਤਾਂ ਉਹਦੇ ਵਿੱਚ ਦਿੱਲੀ ਦੇ ਬਹੁਤ ਸਾਰੇ ਸੂਝਵਾਨ ਸੱਜਣ ਜਿਹੜੇ ਹੈ ਉਹ ਭਰਤੀ ਕਰ ਦਿੱਤੇ ਗਏ ਨੇ ਪੰਜਾਬ ਦੇ ਲੋਕਾਂ ਨੂੰ ਨਜ਼ਰਅੰਦਾਜ਼ ਕਰਕੇ।
ਹੂੰ ਹੂੰ ਹੂੰ
ਪਰ ਫਿਰ ਵੀ ਚਲੋ ਜਿਹੜੇ ਮਸਲੇ ਨੇ ਸੰਵਿਧਾਨਕ ਮਸਲੇ, ਉਹ ਤਾਂ ਸਭ ਕਿਤੇ ਇੱਕੋ ਜਿਹੇ ਨੇ। ਪੰਜਾਬ ਦੇ ਇਤਿਹਾਸ ਦਾ ਤੇ ਪੰਜਾਬ ਦੇ ਸੱਭਿਆਚਾਰ ਦਾ ਤਾਂ ਉਹਨਾਂ ਲੋਕਾਂ ਨੂੰ ਨਹੀਂ ਕੋਈ ਗਿਆਨ, ਪਰ ਮੈਨੂੰ ਇਹ ਆਸ਼ਾ ਹੈ ਕਿ ਦਿੱਲੀ ਦੇ ਵੱਲੋਂ ਜਿਹੜੇ ਭਰਤੀ ਕਰਵਾਏ ਗਏ ਐਡਵੋਕੇਟ ਜਨਰਲ ਦੇ ਆਫਿਸ ਦੇ ਵਿੱਚ ਜਿਹੜੇ ਵਕੀਲ ਹੈ, ਉਹਨਾਂ ਨੂੰ ਸੰਵਿਧਾਨ ਦੀ ਸਮਝ ਤਾਂ ਘੱਟੋ ਘੱਟ ਹੋਵੇਗੀ ਤੇ ਉਹ ਮੁੱਖ ਮੰਤਰੀ ਉਹਨਾਂ ਦੀਆਂ ਸੇਵਾਵਾਂ ਦਾ ਜਿਹੜਾ ਫਾਇਦਾ ਚੱਕ ਸਕਣਗੇ।
ਹੂੰ ਹੂੰ
ਤੇ ਅੱਗੇ ਹੁਣ ਆਉਣ ਵਾਲੀ ਜਿਹੜੀ ਗਵਰਨਰ ਦੇ ਨਾਲ 2.5 ਸਾਲ ਜਿਹੜੀ ਹੋਰ ਹੁਣ ਰੱਸਾਕਸ਼ੀ ਚੱਲਣੀ ਹੈ, ਇਹ ਰਾਊਂਡ 1 ਉਸ ਦਾ ਪੂਰਾ ਹੋ ਚੁੱਕਿਆ ਤੇ ਰਾਊਂਡ 2 ਉਸ ਦਾ ਹੁਣ ਅੱਗੇ ਖੜਾ, ਤੇ ਉਸ ਦੀ ਨਾਲ ਨਜਿੱਠਣ ਦੇ ਲਈ ਪੂਰੀ ਤਰ੍ਹਾਂ ਉਪਯੁਕਤ ਜਿਹੜੇ ਮੁੱਖ ਮੰਤਰੀ ਨਜ਼ਰ ਆਉਣਗੇ।
ਹੂੰ ਸ਼ੁਰੂ ਹੋਣ ਜਾ ਰਿਹਾ, ਹੂੰ ਜੀ।